ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। 25 ਮਿੰਟ ਦੇ ਤੁਸੀਂ 1000 ਰੁਪਈਆ ਤੁਸੀਂ ਕਮਾ ਸਕਦੇ ਹੋ। ਲੱਖਾਂ ਰੁਪਏ ਆ ਜਿਹੜੇ ਉਹ ਕਮਾਏ ਜਾ ਸਕਦੇ ਆ। ਫੇਸਬੁੱਕ ਤੋਂ ਵੀ ਮਹੀਨੇ ਦੇ ਲੱਖਾਂ ਰੁਪਏ ਕਮਾਏ ਜਾ ਸਕਦੇ ਆ। ਜੇ ਆਪਾਂ ਦੋ ਤਿੰਨ ਤਰੀਕਿਆਂ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ, ਉਹ ਮੈਂ ਤੁਹਾਨੂੰ ਅੱਗੇ। 40-50 ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ ਜਿਹੜੇ ਮੇਰੇ ਕੋਲੋਂ ਸਿੱਖ ਕੇ ਗਏ ਸੀਗੇ। ਤੇ ਤੁਸੀਂ ਲੱਖਾਂ ਰੁਪਏ ਆ ਜਿਹੜੇ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਉਹ ਜਿਹੜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ 50,000 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਚਾਰ ਇਹੋ ਜਿਹੇ ਸਕਿੱਲਾਂ ਦੇ ਬਾਰੇ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਸਿੱਖ ਕੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਉਹ ਜਿਹੜੀ ਸਕਿੱਲਾਂ ਜਿਹੜੇ ਮੈਂ ਤੁਹਾਨੂੰ ਦੱਸਾਂਗਾ, ਉਹਦੇ ਲਈ ਕੋਈ ਵੀ ਐਜੂਕੇਸ਼ਨ ਦੀ ਲੋੜ ਨਹੀਂ ਹੈਗੀ ਵੀ ਤੁਸੀਂ BA ਪਾਸ ਹੋਣੇ ਚਾਹੀਦੇ ਹੋ ਜਾਂ ਪਲੱਸ 2 ਪਾਸ ਕੀਤੀ ਹੋਣੀ ਚਾਹੀਦੀ ਹੈ। ਕੋਈ ਉਹਦੇ ਲਈ ਮਤਲਬ ਵੀ ਐਜੂਕੇਸ਼ਨ ਦੀ ਲੋੜ ਨਹੀਂ ਹੈਗੀ। ਅਗਰ ਤੁਹਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ ਨਾ, ਤਾਂ ਤੁਸੀਂ ਤਾਂ ਵੀ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਆ ਜਿਹੜੇ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਉਹ ਜਿਹੜੇ ਚਾਰ ਸਕਿੱਲਾਂ ਨੇ, ਉਹ ਕੋਈ ਵੀ ਸਿੱਖ ਸਕਦਾ, ਚਾਹੇ ਉਹ ਸਟੂਡੈਂਟ ਆ, ਚਾਹੇ ਫਿਰ ਉਹ ਜੋਬ ਕਰਦਾ ਵਾ, ਚਾਹੇ ਉਹ ਪਾਰਟ ਟਾਈਮ ਕੰਮ ਕਰਨਾ ਚਾਹੁੰਦਾ ਵਾ ਨਾ, ਜਿਹੜੀਆਂ ਉਹ ਚਾਰ ਸਕਿੱਲਾਂ ਨੇ ਉਹ ਸਿੱਖ ਸਕਦਾ। ਉਹ ਚਾਰ ਸਕਿੱਲਾਂ ਨੂੰ ਸਿੱਖ ਕੇ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੋਂ ਹੀ ਉਹਨਾਂ ਨੇ ਉਹ ਕੰਮ ਕਰਨਾ ਵਾ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਜਿਹੜੇ ਤੁਸੀਂ ਪੈਸੇ ਆ ਉਹ ਕਮਾ ਸਕਦੇ ਹੋ। ਤੇ ਉਹ ਚਾਰ ਸਕਿੱਲਾਂ ਨੂੰ ਤੁਸੀਂ ਸਿੱਖ ਕੇ ਨਾ ਤੁਸੀਂ ਦੋ ਤਿੰਨ ਤਰੀਕਿਆਂ ਨਾਲ ਤੁਸੀਂ ਜਿਹੜੇ ਉਹ ਪੈਸੇ ਕਮਾ ਸਕਦੇ ਹੋ। ਉਹ ਕਿਹੜੇ ਦੋ ਤਿੰਨ ਤਰੀਕੇ ਆ ਜਿਹਦੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ, ਕਿਹੜੀਆਂ ਚਾਰ ਸਕਿੱਲਾਂ ਨੇ ਜਿਹੜੀਆਂ ਤੁਹਾਨੂੰ ਸਿੱਖਣੀਆਂ ਚਾਹੀਦੀਆਂ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹਰ ਇੱਕ ਕੋਈ ਨਾ ਸੋਸ਼ਲ ਮੀਡੀਆ ਦੇ ਉੱਤੇ ਲੱਗਾ ਹੋਇਆ ਵਾ, YouTube ਦੇ ਉੱਪਰ ਲੱਗਾ ਹੋਇਆ ਵਾ, YouTube ਦੇ ਉੱਤੇ ਤੇ Facebook ਦੇ ਉੱਪਰ, ਕਿਉਂਕਿ ਹਰ ਇੱਕ ਮੇਰੇ ਭੈਣ ਭਰਾ ਨੂੰ ਪਤਾ ਵੀ YouTube ਤੋਂ ਮਹੀਨੇ ਦੇ ਲੱਖਾਂ ਰੁਪਏ ਆ ਜਿਹੜੇ ਉਹ ਕਮਾਏ ਜਾ ਸਕਦੇ ਆ, Facebook ਤੋਂ ਵੀ ਮਹੀਨੇ ਦੇ ਲੱਖਾਂ ਰੁਪਏ ਕਮਾਏ ਜਾ ਸਕਦੇ ਆ। ਜੇ ਆਪਾਂ ਲੱਖ ਵੀ ਨਾ ਮੰਨ ਕੇ ਚੱਲੀਏ ਨਾ, ਜੇ ਆਪਾਂ YouTube ਤੋਂ 50,000 ਰੁਪਏ ਮਹੀਨੇ ਦਾ ਮੰਨ ਕੇ ਚੱਲੀਏ ਤੇ Facebook ਤੋਂ ਆਪਾਂ 50,000 ਰੁਪਏ ਮਹੀਨਾ ਮੰਨ ਕੇ ਚੱਲੀਏ, ਟੋਟਲ ਯਾਨੀ ਕਿ 1 ਲੱਖ ਰੁਪਈਆ ਹੋ ਗਿਆ। 1 ਲੱਖ ਰੁਪਏ ਤਾਂ ਕਿਸੇ ਸਰਕਾਰੀ ਕਰਮਚਾਰੀ ਦੀ ਤਨਖਾਹ ਨਹੀਂ ਹੁੰਦੀ ਹੈਗੀ ਤੇ ਕਿਸੇ ਪ੍ਰਾਈਵੇਟ ਵਾਲੇ ਕੰਪਨੀ ਵਾਲੇ ਦੀ ਵੀ 1 ਲੱਖ ਰੁਪਏ ਮਹੀਨੇ ਦੀ ਤਨਖਾਹ ਨਹੀਂ ਹੁੰਦੀ ਹੈਗੀ। ਸਿਰਫ ਤੁਸੀਂ YouTube ਤੇ Facebook ਤੇ ਤੁਸੀਂ ਕੰਮ ਕਰਕੇ ਮਹੀਨੇ ਦੇ ਤੁਸੀਂ ਲੱਖ ਰੁਪਈਆ ਕਮਾ ਸਕਦੇ ਹੋ, ਉਹ ਵੀ ਆਪਣੇ ਘਰੇ ਰਹਿ ਕੇ, ਠੀਕ ਆ। ਹੁਣ ਆਪਾਂ ਚਾਰ ਸਕਿੱਲਾਂ ਦੀ ਗੱਲ ਕਰਦੇ ਵੀ ਉਹ ਕਿਹੜੀਆਂ ਚਾਰ ਸਕਿੱਲਾਂ ਨੇ ਜਿਹੜੀਆਂ ਤੁਹਾਨੂੰ ਮਤਲਬ ਸਿੱਖਣੀਆਂ ਚਾਹੀਦੀਆਂ ਨੇ ਤੇ ਕਿੱਥੋਂ ਤੁਸੀਂ ਉਹ ਸਿੱਖ ਸਕਦੇ ਹੋ, ਉਹ ਵੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਆ ਮੈਂ ਲਿਖਿਆ ਹੋਇਆ ਵਾ, ਨੰਬਰ 1 ਦੇ ਉੱਤੇ ਹੈਗਾ ਜੀ ਵੀਡੀਓ ਸ਼ੂਟ ਕਰਨਾ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਾਂ ਵੀ ਹਰ ਇੱਕ ਬੰਦਾ ਮਤਲਬ YouTube ਦੇ ਉੱਤੇ, Facebook ਦੇ ਉੱਤੇ ਲੱਗਾ ਹੋਇਆ ਵਾ ਵੀ ਮੈਂ ਆਪਣਾ ਮਤਲਬ ਵੀ YouTube ਤੇ ਚੈਨਲ ਬਣਾਉਣਾ, Facebook ਦੇ ਉੱਤੇ ਪੇਜ ਬਣਾਉਣਾ, ਮੈਂ ਆਪਣੀ ਵੀਡੀਓ ਬਣਾ ਬਣਾ ਕੇ ਮੈਂ ਅਪਲੋਡ ਕਰੀ ਜਾਵਾਂ। ਕਿਉਂਕਿ ਜਦੋਂ ਬੰਦਾ YouTube ਦੇ ਉੱਤੇ, Facebook ਦੇ ਉੱਤੋਂ ਪੈਸੇ ਕਮਾਉਣੇ ਸ਼ੁਰੂ ਕਰ ਦਿੰਦਾ ਵਾ ਨਾ, ਤੇ ਉਹਨੂੰ ਮਤਲਬ ਇੱਕ ਮਤਲਬ ਕੈਮਰਾਮੈਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, ਕੈਮਰਾਮੈਨ ਦੀ ਲੋੜ ਹੁੰਦੀ ਆ, ਯਾਨੀ ਕਿ ਵੀਡੀਓ ਸ਼ੂਟ ਕਰਨ ਵਾਲਾ ਬੰਦਾ ਚਾਹੀਦਾ ਵੀ ਜਿਹੜਾ ਵੀ ਮਤਲਬ ਵੀ ਸਾਡੀ ਜਿਹੜੀ ਵੀਡੀਓ ਨੂੰ ਸ਼ੂਟ ਕਰ ਸਕੇ, ਵੀਡੀਓ ਸ਼ੂਟ ਕਰਕੇ ਸਾਨੂੰ ਦੇ ਦੇ ਜਾਂ ਫਿਰ ਉਹ ਆਪਣੇ ਆਪ ਹੀ ਸਾਨੂੰ ਐਡਿਟ ਕਰਕੇ ਦੇ ਦੇ, ਹਨਾ। ਉਹਦੇ ਨਾਲ ਕੀ ਹੁੰਦਾ, ਉਹ ਕਹਿੰਦਾ ਵੀ ਸਾਡਾ ਜਿਹੜਾ ਟਾਈਮ ਉਹ ਬਚ ਗਿਆ ਸੀ, ਬੰਦੇ ਨੂੰ 30 ਤੋਂ 30 ਤੋਂ 40,000 ਰੁਪਏ ਅਸੀਂ ਮਹੀਨੇ ਦਾ ਦੇ ਦਿਆ ਕਰਾਂਗੇ। ਸਾਡੇ ਨਾਲ ਸਿਰਫ 1 ਘੰਟਾ ਬਿਤਾ ਦਿਆ ਕਰੇ, ਬਸ ਸਾਡੇ ਨਾਲ 1 ਘੰਟਾ ਆ ਜਾਇਆ ਕਰੇ। ਕਿਉਂਕਿ ਦੇਖੋ, ਹੁਣ ਜਿੰਨੀਆਂ ਵੀ ਵੀਡੀਓ ਸ਼ੂਟ ਹੁੰਦੀਆਂ ਪਈਆਂ ਨੇ ਨਾ, ਉਹਦੇ ਚੋਂ 85% ਵੀਡੀਓ ਇਹੋ ਜਿਹੀਆਂ ਨੇ ਜਿਹੜੀਆਂ ਮੋਬਾਈਲ ਫੋਨ ਦੇ ਉੱਪਰੋਂ, ਮੋਬਾਈਲ ਫੋਨ ਤੋਂ ਹੀ ਸ਼ੂਟ ਹੁੰਦੀਆਂ ਨੇ। ਉਹ ਕੈਮਰੇ ਦੀ ਲੋੜ ਹੀ ਨਹੀਂ ਪੈਂਦੀ ਹੈਗੀ, ਕਿਉਂਕਿ ਅੱਜ ਦੇ ਜਿਹੜੇ ਮੋਬਾਈਲ ਫੋਨ ਆਉਂਦੇ ਪਏ ਨੇ, ਚਾਹੇ ਉਹ ਐਂਡਰੋਇਡ ਆ ਜਾਂ ਫਿਰ ਆਈਫੋਨ ਨੇ, ਹਨਾ, ਉਹਨਾਂ ਦਾ ਜਿਹੜਾ ਮਤਲਬ ਕੈਮਰਾ ਵਾ ਬਹੁਤ ਹੀ ਜ਼ਿਆਦਾ ਵਧੀਆ ਵਾ, ਤੇ ਉਹਦੇ ਤੋਂ ਹੀ, ਮੋਬਾਈਲ ਫੋਨ ਤੋਂ ਹੀ ਉਹ ਵੀਡੀਓ ਬਣਾਈ ਜਾਂਦੇ ਨੇ, ਜਿਹਦੇ ਤੋਂ 4K video ਜਿਹੜੀ ਸ਼ੂਟ ਹੁੰਦੀ ਆ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਸ਼ੂਟ ਕਰਨੀ ਆਉਂਦੀ ਹੈ ਮੋਬਾਈਲ ਫੋਨ ਦੇ ਉੱਤੋਂ, ਤਾਂ ਤੁਸੀਂ ਬਹੁਤ ਵਧੀਆ ਤੁਸੀਂ ਜਿਹੜੇ ਪੈਸੇ ਕਮਾ ਸਕਦੇ ਹੋ। ਤੁਸੀਂ ਦੋ ਤਿੰਨ ਤਰੀਕਿਆਂ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ, ਉਹ ਮੈਂ ਤੁਹਾਨੂੰ ਅੱਗੇ ਦੱਸਾਂਗਾ ਤੁਸੀਂ ਕਿਵੇਂ ਕਮਾ ਸਕਦੇ ਹੋ। ਦੇਖੋ, ਵੀਡੀਓ ਤਾਂ ਆਪਾਂ ਨੋਰਮਲੀ ਆਪਾਂ ਸ਼ੂਟ ਕਰਦੇ ਹਾਂ, ਇੱਕ ਤਾਂ ਆਪਾਂ ਕਰਦੇ ਹਾਂ, ਇਹਨੂੰ ਕਹਿ ਦਿੰਦੇ ਵਰਟੀਕਲ, ਇਹ ਹੁੰਦੀ ਹੈ ਹੋਰੀਜੈਂਟਲ। ਵਰਟੀਕਲ ਉਹ ਹੋ ਗਈ ਜਿਹੜੀ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਰੀਲ ਵਗੈਰਾ ਦੇਖਦੇ ਹੋ। ਜਿਹੜੀ ਹੋਰੀਜੈਂਟਲ ਹੋ ਗਈ, ਜਿਹੜੀ ਤੁਸੀਂ ਆ ਮੇਰੀ ਵੀਡੀਓ ਦੇਖਦੇ ਪਏ ਹੋ, ਇਹ ਹੋਰੀਜੈਂਟਲ ਹੋ ਗਈ। ਜਿਵੇਂ ਤੁਸੀਂ ਮੂਵੀ ਵਗੈਰਾ ਦੇਖਦੇ ਹੋ, ਉਹ ਹੋਰੀਜੈਂਟਲ ਹੋ ਗਈ, ਠੀਕ ਹੈ ਜੀ। ਇਹ ਦੋ ਤਰੀਕਿਆਂ ਨਾਲ ਸ਼ੂਟ ਕੀਤਾ ਜਾਂਦਾ ਵਾ, ਦੋਨੇ ਤਰੀਕੇ ਤੁਹਾਨੂੰ ਆਉਣੇ ਚਾਹੀਦੇ ਆ। ਵੀਡੀਓ ਦੇ ਸ਼ੂਟ ਕਰਨ ਦੇ ਨਾ ਚਾਰ ਪੰਜ ਐਂਗਲ ਹੁੰਦੇ ਨੇ, ਬਸ ਚਾਰ ਪੰਜ ਐਂਗਲ ਹੁੰਦੇ ਨੇ। ਤੁਸੀਂ ਬਸ ਉਹ ਚੀਜ਼ ਸਿੱਖ ਲੈਣਾ ਵੀ ਕਿਹੜਾ ਸ਼ੋਟ ਆ ਜਿਹੜਾ ਉਹ ਕਿਹੜੇ ਐਂਗਲ ਤੋਂ ਲੈਣਾ ਵਾ। ਤੁਸੀਂ ਇਹ ਚੀਜ਼ਾਂ ਤੁਸੀਂ ਸਿੱਖ ਸਕਦੇ ਹੋ। ਨੰਬਰ 2 ਦੇ ਉੱਤੇ ਆ ਗਿਆ ਵੀਡੀਓ ਐਡੀਟਿੰਗ। ਵੀਡੀਓ ਐਡੀਟਿੰਗ ਦਾ ਤਾਂ ਬਹੁਤ ਹੀ ਜ਼ਿਆਦਾ ਕਰੇਜ਼ ਆ। ਦੇਖੋ, ਵੀਡੀਓ ਐਡੀਟਿੰਗ ਹੈ ਨਾ ਜਿਹੜੀ, ਇਹ ਚਾਰ ਪੰਜ ਤਰੀਕਿਆਂ ਨਾਲ ਕੀਤੀ ਜਾਂਦੀ ਹੈ। ਜੇ ਤਾਂ ਆਪਾਂ ਮੰਨ ਕੇ ਚੱਲੀਏ, ਸਭ ਤੋਂ ਪਹਿਲਾਂ ਆਪਾਂ ਮੰਨ ਕੇ ਚੱਲੀਏ ਜਿਹੜੀਆਂ ਤੁਸੀਂ ਫਿਲਮਾਂ ਵਗੈਰਾ ਦੇਖਦੇ ਹੋ ਥੀਏਟਰ ਦੇ ਵਿੱਚ, ਜਾਂ ਫਿਰ ਤੁਸੀਂ ਜਿਹੜੇ ਗਾਣੇ ਦੇਖਦੇ ਹੋ ਨਾ, ਇਹ ਤਾਂ ਜਿਹੜੀ ਐਡੀਟਿੰਗ ਹੈ ਨਾ, ਇਹ ਬਹੁਤ ਹਾਈ ਲੈਵਲ ਦੀ ਆ, ਬਹੁਤ ਉੱਚੇ ਲੈਵਲ ਦੀ ਆ। ਇਹ ਸਿਰਫ ਮਤਲਬ ਮੋਬਾਈਲ ਫੋਨ ਤੋਂ ਨਹੀਂ ਕੀਤੀ ਜਾਂਦੀ, ਇਹਦੇ ਵਾਸਤੇ PC ਦੀ ਲੋੜ ਹੁੰਦੀ ਆ। ਉਹ ਜਿਹੜੇ ਸੌਫਟਵੇਅਰ ਹੁੰਦੇ ਨੇ, ਉਹ ਹੁੰਦੇ ਨੇ VFX ਹੋ ਗਿਆ ਹਨਾ, ਤੇ ਪ੍ਰੀਮੀਅਰ ਪ੍ਰੋ ਦੇ ਉੱਤੇ ਕੀਤਾ ਜਾਂਦਾ ਵਾ, ਜਾਂ ਫਿਰ ਆਫਟਰ ਇਫੈਕਟ ਦੇ ਵਿੱਚ ਕੀਤਾ ਜਾਂਦਾ ਵਾ, ਡਾਵਿੰਚੀ ਦੇ ਵਿੱਚ ਕੀਤਾ ਜਾਂਦਾ ਵਾ। ਯਾਨੀ ਕਿ ਬਹੁਤ ਹਾਈ ਲੈਵਲ ਦੇ ਸੌਫਟਵੇਅਰ ਨੇ। ਇਹਨਾਂ ਨੂੰ ਸਿੱਖਣ ਵਾਸਤੇ ਵੀ ਤੁਹਾਨੂੰ 1 ਸਾਲ ਲੱਗ ਜਾਂਦਾ ਵਾ। ਪਰ ਆਪਾਂ PC ਦੇ ਉੱਪਰ ਨਹੀਂ ਜਾਣਾ, ਆਪਾਂ ਸਿਰਫ ਮੋਬਾਈਲ ਫੋਨ ਤੋਂ ਹੀ ਕਰਨਾ। ਆਪਾਂ ਮੋਬਾਈਲ ਫੋਨ ਦੇ ਉੱਪਰੋਂ ਕਰਨਾ ਵਾ। ਮੋਬਾਈਲ ਫੋਨ ਦੇ ਵਿੱਚ ਦੋ ਤਿੰਨ ਐਪਲੀਕੇਸ਼ਨਾਂ ਨੇ, ਉਹ ਕਿਹੜੀਆਂ ਵਾ? ਇੱਕ ਤਾਂ ਹੈਗੀ VN video editor, ਠੀਕ ਹੈ ਜੀ। ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾ ਉਹ ਯੂਜ਼ ਕਰਦੇ ਹੋਣੇ। ਇੱਕ ਹੈਗੀ ਹੈ ਕੈਪਕਟ, ਕੈਪਕਟ, ਇੱਕ ਹੈਗੀ ਕਾਈਨ ਮਾਸਟਰ ਵੀ ਹੈਗੀ ਆ, ਕਾਈਨ ਮਾਸਟਰ ਵੀ। ਵੈਸੇ ਜੇ ਦੇਖਿਆ ਜਾਵੇ ਸਭ ਤੋਂ ਵਧੀਆ ਹੈਗੀ ਆ VN video editor ਤੇ ਕੈਪਕਟ, ਠੀਕ ਹੈ ਜੀ। ਕਾਈਨ ਮਾਸਟਰ ਵੀ ਵਧੀਆ ਵਾ, ਪਰ ਆ ਇਹਦੇ ਨਾਲੋਂ, ਕਾਈਨ ਮਾਸਟਰ ਨਾਲੋਂ ਆਹ ਦੋ ਵੀਡੀਓ ਵਧੀਆ ਨੇ। ਇਹਨੂੰ ਸਿੱਖਣ ਦਾ ਕੋਈ ਵੀ ਕੋਈ ਔਖਾ ਕੰਮ ਨਹੀਂ ਹੈਗਾ। ਇਹ ਤੁਸੀਂ 3 ਤੋਂ ਲੈ ਕੇ 4 ਘੰਟੇ ਦੇ ਵਿੱਚ ਬੜੇ ਆਰਾਮ ਨਾਲ ਸਿੱਖ ਸਕਦੇ ਹੋ। ਤੁਸੀਂ ਇਹ 3 ਤੋਂ 4 ਘੰਟੇ ਦੇ ਵਿੱਚ ਤੁਸੀਂ ਸਿੱਖ ਸਕਦੇ ਹੋ, ਸਾਰੇ ਇਫੈਕਟ ਵੀ ਸਿੱਖ ਜਾਓਗੇ, ਸਾਰੀ ਵੀਡੀਓ ਨੂੰ ਐਡਿਟ ਕਰਨਾ ਵੀ ਸਿੱਖ ਜਾਓਗੇ, ਕਿਹੜਾ ਇਫੈਕਟ ਕਿਵੇਂ ਲਾਣਾ, ਕਿਵੇਂ ਉਹਦੇ ਤੇ ਨੰਬਰਿੰਗ ਹੋਣੀ ਚਾਹੀਦੀ ਹੈ, ਕੀ ਕੁਛ ਉਹਦੇ ਉੱਤੇ ਲਿਖਿਆ ਹੋਣਾ ਚਾਹੀਦਾ, ਉਹ ਸਾਰਾ ਕੁਝ ਤੁਸੀਂ 3 ਤੋਂ 4 ਘੰਟੇ ਦੇ ਵਿੱਚ ਸਿੱਖ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਨੇ ਮੇਰੇ ਕੋਲ ਮਤਲਬ ਵੀ ਹਰ ਇੱਕ ਸੰਡੇ ਨੂੰ ਆ ਕੇ ਕਲਾਸਾਂ ਲਾ ਕੇ ਜਾਂਦੇ ਰਹੇ ਆ ਹਨਾ, ਹੁਣ ਵੀ ਆਉਂਦੇ ਨੇ ਮੇਰੇ ਕੋਲ ਸਿੱਖਣ ਆਉਂਦੇ ਨੇ, ਉਹ 3 ਤੋਂ 4 ਘੰਟੇ ਦੇ ਵਿੱਚ ਸਾਰਾ ਕੁਝ ਸਿੱਖ ਜਾਂਦੇ ਨੇ। ਵੀਡੀਓ ਨੂੰ ਸ਼ੂਟ ਕਰਨਾ ਵੀ ਸਿੱਖ ਜਾਂਦੇ ਨੇ, ਵੀਡੀਓ ਨੂੰ ਐਡਿਟ ਕਰਨਾ ਵੀ ਸਿੱਖ ਜਾਂਦੇ ਨੇ, ਵੀਡੀਓ ਨੂੰ ਅਪਲੋਡ ਕਰਨਾ ਵੀ ਸਿੱਖ ਜਾਂਦੇ ਨੇ ਤੇ ਥੰਬਨੇਲ ਬਣਾਉਣਾ ਵੀ ਸਿੱਖ ਜਾਂਦੇ ਨੇ। 3 ਤੋਂ 4 ਘੰਟੇ ਦੇ ਵਿੱਚ ਮੈਂ ਉਹਨਾਂ ਨੂੰ ਸਾਰਾ ਕੁਝ ਸਿਖਾ ਦਿੰਦਾ ਤੇ ਉਹਨਾਂ ਨੇ ਮੇਰੇ ਕੋਲ ਸਿੱਖ ਕੇ YouTube ਤੋਂ ਉਹ 40,000 ਤੋਂ ਲੈ ਕੇ 50,000 ਰੁਪਈਆ ਮਹੀਨੇ ਦਾ ਬੜੇ ਆਰਾਮ ਨਾਲ ਕਮਾ ਰਹੇ ਨੇ। ਉਹ ਕੰਮ ਕੀ ਕਰਦੇ ਪਏ ਨੇ? ਖੁਦ ਦਾ ਵਲੋਗ ਸ਼ੂਟ ਕਰੀ ਜਾਂਦੇ ਨੇ ਤੇ ਐਡਿਟ ਕਰਕੇ ਅਪਲੋਡ ਕਰੀ ਜਾਂਦੇ ਨੇ। ਤੇ ਉਸ ਤੋਂ ਬਾਅਦ ਕਈ ਮਤਲਬ ਜਿਵੇਂ ਮੈਂ ਤੁਹਾਨੂੰ ਨੌਲੇਜ ਦੇ ਰਿਹਾ, ਉਹਨਾਂ ਨੇ ਇਦਾਂ ਦੇ ਖੋਲ੍ਹੇ ਹੋਏ ਨੇ, ਹਨਾ, ਕੋਈ ਮੋਬਾਈਲ ਬਾਰੇ ਦੱਸਦਾ ਪਿਆ ਵਾ, ਕੋਈ ਸੋਫਟਵੇਅਰ ਬਾਰੇ ਦੱਸਦਾ ਪਿਆ ਵਾ, ਤੇ ਵੀਡੀਓ ਨੂੰ ਐਡਿਟ ਕਰਕੇ ਉਹ ਅਪਲੋਡ ਕਰੀ ਜਾ ਰਹੇ ਨੇ। ਕਈ ਕਾਰਾਂ ਦਾ ਬਲੌਗ ਜਿਨ੍ਹਾਂ ਨੇ ਸ਼ੁਰੂ ਕਰ ਲਿਆ, ਉਹ ਵੀ ਯਾਨੀ ਕਿ ਮਹੀਨੇ ਦੇ 40-50 ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾ ਰਹੇ ਨੇ, ਜਿਹੜੇ ਮੇਰੇ ਕੋਲੋਂ ਸਿੱਖ ਕੇ ਗਏ ਸੀਗੇ, ਠੀਕ ਹੈ ਜੀ। ਹੁਣ ਦੇਖੋ, ਵੀਡੀਓ ਐਡੀਟਿੰਗ ਜੇ ਤੁਸੀਂ ਸਿੱਖ ਲਓਗੇ ਮੋਬਾਈਲ ਫੋਨ ਤੋਂ, ਕੈਪਕਟ ਤੋਂ ਜਾਂ ਕਾਈਨ ਮਾਸਟਰ ਤੋਂ ਨਾ, ਮੋਬਾਈਲ ਫੋਨ ਤੋਂ ਤੁਸੀਂ ਸਿੱਖਣਾ ਵਾ, ਤਾਂ ਇਹਦੇ ਨਾਲ ਕੀ ਕਿ ਦੇਖੋ, ਜਿਹਦੀ ਤੁਸੀਂ ਵੀਡੀਓ ਸ਼ੂਟ ਕਰੋਗੇ, ਜਿਹਦੀ ਮੰਨ ਕੇ ਚੱਲੋ, ਹੁਣ ਮੰਨ ਕੇ ਚੱਲੋ ਇੱਕ ਮੇਰਾ ਚੈਨਲ ਬਹੁਤ ਵੱਡਾ ਹੋ ਗਿਆ, ਮੈਂ ਕਿਸੇ ਬੰਦੇ ਨੂੰ ਹਾਇਰ ਕਰ ਲੈਂਦਾ ਨਾ। ਹੁਣ ਮੇਰੀ ਜਿਹੜੀ ਟੀਮ ਦੇ ਵਿੱਚ ਆ ਦੋ ਤਿੰਨ ਬੰਦੇ ਨੇ ਜਿਹੜੀ ਮੇਰੀ ਵੀਡੀਓ ਨੂੰ ਸ਼ੂਟ ਵੀ ਕਰਦੇ ਨੇ, ਉਹ ਮੇਰੀ ਵੀਡੀਓ ਨੂੰ ਐਡਿਟ ਵੀ ਕਰਦੇ ਨੇ, ਠੀਕ ਹੈ ਜੀ। ਤੇ ਉਹ ਮੇਰੇ ਕੋਲ 30,000 ਰੁਪਇਆ ਮੰਥਲੀ ਲਈ ਜਾਂਦੇ ਨੇ ਮੇਰੇ ਕੋਲੋਂ। ਹੁਣ ਕੀ ਆ, ਜਦੋਂ ਤੁਸੀਂ ਵੀਡੀਓ ਨੂੰ ਸ਼ੂਟ ਕਰੋਗੇ, ਉਹੀ ਬੰਦਾ ਤੁਹਾਨੂੰ ਕਹੂਗਾ, ਯਾਰ ਤੂੰ ਵੀਡੀਓ ਵੀ ਮੇਰੀ ਐਡਿਟ ਕਰਨੀ ਆ। ਤੁਸੀਂ ਉਹਦੀ ਵੀਡੀਓ ਵੀ ਐਡਿਟ ਕਰ ਦੇਣੀ ਆ ਤੇ ਵੀਡੀਓ ਨੂੰ ਬਾਅਦ 'ਚ ਤੁਸੀਂ ਅਪਲੋਡ ਵੀ ਕਰ ਦੇਣਾ। ਉਹ ਤੁਹਾਨੂੰ ਇੱਕ ਵੀਡੀਓ ਦਾ ਘੱਟੋ ਘੱਟ 1000 ਰੁਪਇਆ ਦੇਗਾ, ਘੱਟੋ ਘੱਟ 1000 ਰੁਪਇਆ ਇੱਕ ਵੀਡੀਓ ਦਾ। ਘੱਟੋ ਘੱਟ ਮਹੀਨੇ ਦੇ ਵਿੱਚ ਉਹ ਤੁਹਾਡੇ ਤੋਂ 20 ਤੋਂ 25 ਵੀਡੀਓ ਬਣਵਾਏਗਾ, 20 ਤੋਂ 25 ਵੀਡੀਓ ਬਣਾਏਗਾ, ਯਾਨੀ ਕਿ ਤੁਹਾਡਾ ਮੰਨ ਕੇ ਚੱਲੋ 25,000 ਰੁਪਇਆ ਤੁਹਾਡਾ ਨੋਰਮਲੀ ਇਹ ਹੋ ਗਿਆ, 25,000 ਰੁਪਇਆ ਹੋ ਗਿਆ। ਇਹ ਸਿਰਫ ਤੁਹਾਡਾ ਇੱਕ ਕਲਾਇੰਟ ਆ। ਉਸ ਤੋਂ ਬਾਅਦ ਤੁਸੀਂ ਦੋ ਜਾਂ ਮੰਨ ਕੇ ਚੱਲੋ ਤੁਸੀਂ ਪੰਜ ਕਲਾਇੰਟਾਂ ਲਈ ਵੀ ਕੰਮ ਕਰਦੇ ਹੋ, ਤੁਸੀਂ 25,000 ਨਾਲ ਗੁਣਾ ਕਰ ਲਓ, ਚਲੋ 2-2.5 ਲੱਖ ਰੁਪਇਆ ਤੁਹਾਡਾ ਨੋਰਮਲੀ ਇਹ ਹੋ ਜਾਣਾ ਵਾ। ਬਹੁਤ ਹੀ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ। ਤੁਸੀਂ ਵੀਡੀਓ ਐਡੀਟਿੰਗ ਸਿੱਖ ਲਓ। ਉਸ ਤੋਂ ਬਾਅਦ ਥੰਬਨੇਲ, ਥੰਬਨੇਲ ਬਣਾ ਸਕਦੇ ਹੋ ਤੁਸੀਂ। ਥੰਬਨੇਲ ਵੀ ਦੇਖੋ ਦੋ ਤਿੰਨ ਤਰੀਕੇ ਨਾਲ ਬਣਾਏ ਜਾਂਦੇ ਆ। ਜਾਂ ਤਾਂ ਦੇਖੋ ਉਹ PC ਤੇ ਬਣਾਏ ਜਾਂਦੇ ਨੇ, PC ਤੇ ਮਤਲਬ ਵੀ ਕੰਪਿਊਟਰ ਦੇ ਉੱਤੇ ਬਣਾਏ ਜਾਂਦੇ ਨੇ, ਤੇ ਉਹ ਮਤਲਬ ਵੀ ਫੋਟੋਸ਼ੋਪ ਦੇ ਵਿੱਚ ਬਣਾਇਆ ਜਾਂਦਾ ਵਾ, ਫੋਟੋਸ਼ੋਪ ਦੇ ਵਿੱਚ ਜਾਂ ਫਿਰ ਕੋਰਲ ਡਰਾ ਦੇ ਵਿੱਚ ਬਣਾਇਆ ਜਾਂਦਾ ਵਾ। ਪਰ ਆਪਾਂ ਕੰਪਿਊਟਰ ਦੇ ਉੱਪਰ ਨਹੀਂ ਜਾਣਾ ਹੈਗਾ। ਆਪਾਂ ਕਾਹਤੇ ਬਣਾਵਾਂਗੇ? ਆਪਾਂ ਮੋਬਾਈਲ ਫੋਨ ਤੋਂ। ਮੋਬਾਈਲ ਫੋਨ ਤੋਂ ਵਿੱਚ ਤੁਸੀਂ ਕੈਨਵਾ, ਕੈਨਵਾ ਤੋਂ ਤੁਸੀਂ ਬਣਾ ਸਕਦੇ ਹੋ ਬੜੇ ਆਰਾਮ ਨਾਲ। ਮੈਂ ਇਹਦੇ ਤੇ ਆਲਰੇਡੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ। ਜਿਹੜੀਆਂ ਚਾਰ ਸਕਿੱਲਾਂ ਮੈਂ ਤੁਹਾਨੂੰ ਦੱਸਦਾ ਪਿਆ ਨਾ, ਸ਼ੂਟ ਕਰਨਾ, ਵੀਡੀਓ ਨੂੰ ਐਡਿਟ ਕਰਨਾ, ਥੰਬਨੇਲ ਬਣਾਉਣਾ, ਇਹ ਸਾਰੇ ਤੇ ਮੈਂ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਮੋਬਾਈਲ ਫੋਨ ਤੋਂ ਵੀ ਥੰਬਨੇਲ ਤੁਸੀਂ ਬਣਾ ਸਕਦੇ ਹੋ, ਹਨਾ। ਜੇ ਤੁਸੀਂ ਥੰਬਨੇਲ ਬਣਾ ਕੇ ਤੁਸੀਂ ਕਿਸੇ ਨੂੰ ਸੇਲ ਕਰੋਗੇ ਨਾ, ਤੁਸੀਂ ਘੱਟੋ ਘੱਟ 500 ਤੋਂ ਲੈ ਕੇ 1000, 500 ਤੋਂ ਲੈ ਕੇ 1000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਜੇ ਆਪਾਂ ਗੱਲ ਕਰੀਏ ਜੀ, ਜਿਹੜਾ ਇੱਕ ਥੰਬਨੇਲ ਹੈ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਵਾ, ਇੱਕ ਥੰਬਨੇਲ ਆ ਜਿਹੜਾ ਉਹ ਘੱਟੋ ਘੱਟ 20 ਮਿੰਟ ਤੋਂ ਲੈ ਕੇ 25 ਮਿੰਟ ਦੇ ਵਿੱਚ, 1 ਮਿੰਟ, 20 ਮਿੰਟ ਤੋਂ ਲੈ ਕੇ 25 ਮਿੰਟ ਦੇ ਵਿੱਚ ਆ ਜਿਹੜਾ ਉਹ ਥੰਬਨੇਲ ਤਿਆਰ ਹੋ ਜਾਂਦਾ, ਯਾਨੀ ਕਿ 25 ਮਿੰਟ ਦੇ ਤੁਸੀਂ 1000 ਰੁਪਇਆ ਤੁਸੀਂ ਕਮਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਵਾ। ਜਿਹੜੇ ਮੇਰੇ ਕੋਲ ਆਉਂਦੇ ਨੇ ਕਲਾਸ ਲਾਉਣ, ਉਹਨਾਂ ਨੂੰ ਮੈਂ ਸਿਖਾਉਂਦਾ ਹੁੰਦਾ ਵੀ ਤੁਸੀਂ ਥੰਬਨੇਲ ਕਿਵੇਂ ਬਣਾ ਸਕਦੇ ਹੋ, ਹਨਾ। ਇਹਦੇ ਵਾਸਤੇ ਬਹੁਤ ਸਾਰੀਆਂ ਆਨਲਾਈਨ ਐਪਲੀਕੇਸ਼ਨਾਂ ਪਈਆਂ ਨੇ, ਤੁਸੀਂ ਉਹਦੇ ਤੇ ਜਾ ਕੇ ਆਪਣਾ ਰਿਜ਼ਿਊਮ ਬਣਾਉਣਾ, ਰਿਜ਼ਿਊਮ ਬਣਾ ਕੇ ਅਪਲੋਡ ਕਰ ਲਓ। ਜਿਹੜੇ ਬਾਹਰਲੇ ਫੋਰਨਰ ਯੂਟਿਊਬਰ ਨੇ ਨਾ, ਗੋਰੇ ਨੇ ਜਿਹੜੇ, ਉਹ ਤੁਹਾਨੂੰ ਮਤਲਬ ਵੀ ਹਾਇਰ ਕਰ ਲੈਣਗੇ। ਉਹ ਤੁਹਾਨੂੰ ਕਹਿਣਗੇ ਮਤਲਬ ਵੀ ਮੇਰਾ ਥੰਬਨੇਲ ਆ ਜਿਹੜਾ ਬਣਾ ਕੇ ਦੇ ਦੇ। ਉਹ ਤੁਹਾਨੂੰ 100 ਡਾਲਰ ਤੋਂ ਲੈ ਕੇ 200 ਡਾਲਰ ਤੱਕ ਵੀ ਤੁਹਾਨੂੰ ਦੇ ਸਕਦੇ ਆ। ਜਿੰਨਾ ਵਧੀਆ ਤੁਹਾਡਾ ਥੰਬਨੇਲ ਹੋਊਗਾ, ਜਿੰਨਾ ਵਧੀਆ ਤੁਹਾਡਾ ਥੰਬਨੇਲ ਹੋਊਗਾ, ਉਨੇ ਤੁਹਾਨੂੰ ਉਹ ਜ਼ਿਆਦਾ ਚਾਰਜਸ ਉਹ ਤੁਹਾਨੂੰ ਪੇ ਕਰਨਗੇ।
ਤੁਸੀਂ ਉਹਨਾਂ ਤੋਂ ਮੂੰਹ ਮੰਗੇ ਪੈਸੇ ਲੈ ਸਕਦੇ ਹੋ, ਜੇ ਤੁਹਾਡੇ ਅੰਦਰ ਇਹ ਕੁਆਲਿਟੀ ਹੈਗੀ ਹੈ। ਜੇ ਤੁਸੀਂ ਥੰਬਨੇਲ ਸਿੱਖ ਲੈਂਦੇ ਹੋ, ਸਿਰਫ ਮੋਬਾਈਲ ਫੋਨ ਹੀ ਚਾਹੀਦਾ ਆਪਾਂ ਨੂੰ, ਕੋਈ ਕੰਪਿਊਟਰ ਨਹੀਂ ਚਾਹੀਦਾ, ਕੋਈ ਲੈਪਟਾਪ ਨਹੀਂ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਵੀਡੀਓ ਅਪਲੋਡ ਕਰਨਾ। ਕਈ ਕੰਪਨੀਆਂ ਮੇਰੇ ਕੋਲ ਇਹੋ ਜਿਹੀਆਂ ਆਉਂਦੀਆਂ ਨੇ ਜਿਹੜੀ ਕਹਿੰਦੀ ਵੀ ਯਾਰ ਅਸੀਂ ਤੈਨੂੰ ਵੀਡੀਓ ਸ਼ੂਟ ਕਰਕੇ ਦੇ ਦਿਆ ਕਰਾਂਗੇ, ਤੂੰ ਵੀਡੀਓ YouTube ਦੇ ਉੱਪਰ ਅਪਲੋਡ ਕਰਨੀ ਹੈ ਤੇ Facebook ਤੇ ਅਪਲੋਡ ਕਰਨੀ ਹੈ, ਵੀ ਤੂੰ ਸਾਨੂੰ ਮਹੀਨੇ ਦੇ ਦੱਸ ਕਿੰਨੇ ਪੈਸੇ ਲਏਗਾ। ਤੁਸੀਂ 25 ਤੋਂ 30 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਇੱਕ ਕੰਪਨੀ ਤੋਂ ਲੈ ਸਕਦੇ ਜੇ ਤੁਸੀਂ YouTube ਤੋਂ ਤੁਸੀਂ ਉਹਨਾਂ ਦੀ ਵੀਡੀਓ ਅਪਲੋਡ ਕਰਦੇ ਹੋ, ਠੀਕ ਆ। ਬਸ ਇਹ ਚੀਜ਼ਾਂ ਦਾ ਇਹ ਧਿਆਨ ਰੱਖਣਾ ਵੀ ਕਿਹੜੇ ਹੈਸ਼ਟੈਗ ਲਾਉਣੇ ਆ, ਕੀ ਡਿਸਕ੍ਰਿਪਸ਼ਨ ਦੇ ਵਿੱਚ ਲਿਖਣਾ, ਕੀ ਟਾਈਟਲ ਲਿਖਣਾ ਵਾ, ਕੀ ਟੈਗ ਲਾਣਾ। ਤੁਹਾਨੂੰ ਇਹ ਚੀਜ਼ਾਂ ਦੇ ਜਿਹੜੇ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ, ਹਨਾ। ਜੇ ਤੁਸੀਂ ਇਹ ਤਿੰਨ ਚਾਰ ਚੀਜ਼ਾਂ ਤੁਸੀਂ ਸਿੱਖ ਗਏ ਹੋਗੇ, ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇੱਕ ਤਰੀਕਾ ਤਾਂ ਹੋ ਗਿਆ ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਕਿਸੇ ਦੇ ਲਈ ਤੁਸੀਂ ਕੰਮ ਕਰ ਸਕਦੇ ਹੋ, ਇੱਕ ਤਰੀਕੇ ਨਾਲ ਤੁਸੀਂ ਇੱਦਾਂ ਪੈਸੇ ਕਮਾ ਸਕਦੇ ਹੋ। ਨੰਬਰ 2 ਦਾ ਤਰੀਕਾ ਹੈਗਾ ਵਾ, ਤੁਸੀਂ ਜਿਵੇਂ ਮੰਨ ਕੇ ਚਲੋ ਥੰਬਨੇਲ ਤੁਸੀਂ ਬਣਾ ਲਿਆ ਜਾਂ ਘਰੇ ਬੈਠੇ ਤੁਹਾਨੂੰ ਵੀਡੀਓ ਐਡੀਟਿੰਗ ਆ ਗਈ, ਤੁਹਾਨੂੰ ਆਰਡਰ ਆ ਗਿਆ, ਮੰਨ ਕੇ ਚਲੋ ਮੈਂ ਵੀਡੀਓ ਸ਼ੂਟ ਕੀਤੀ, ਮੈਂ ਤੁਹਾਨੂੰ ਨਾ ਮੇਲ ਕਰਤਾ ਸਾਰਾ ਡਾਟਾ, ਤੁਸੀਂ ਮੈਨੂੰ ਐਡਿਟ ਕਰਕੇ ਮੈਨੂੰ ਭੇਜਤਾ, ਮੈਂ ਤੁਹਾਨੂੰ ਪੈਸੇ ਪਾ ਦੇਣੇ ਆ, ਠੀਕ ਹੈ ਜੀ। ਦੂਜਾ ਤਰੀਕਾ ਤਾਂ ਇਹ ਹੋ ਗਿਆ। ਤੀਜਾ ਤਰੀਕਾ ਮੈਂ ਤੁਹਾਨੂੰ ਦੱਸਿਆ, ਤੁਸੀਂ ਆਪਣਾ ਰਿਜ਼ਿਊਮ ਬਣਾਓ। ਉਹ ਤੋਂ ਬਹੁਤ ਸਾਰੀ ਐਪਲੀਕੇਸ਼ਨਾਂ ਨੇ, ਹਨਾ, ਮੈਂ ਤੁਹਾਨੂੰ ਉਹ ਐਪਲੀਕੇਸ਼ਨ ਦੀ ਅਗਲੀ ਵੀਡੀਓ ਲੈ ਕੇ ਆਵਾਂਗਾ। ਤੁਸੀਂ ਉਹਦੇ 'ਤੇ ਆਪਣਾ ਰਿਜ਼ਿਊਮ ਅਪਲੋਡ ਕਰ ਦਿਓ। ਜਿਹੜੇ ਫੋਰਨਰ ਕੰਟਰੀ ਦੇ ਗੋਰੇ ਨੇ, ਜਿਹੜੇ ਯੂਟਿਊਬਰ ਨੇ ਵਧੀਆ ਟੋਪ ਦੇ, ਹਨਾ, ਉਹ ਤੁਹਾਡੇ ਨਾਲ ਸੰਪਰਕ ਕਰਨਗੇ। ਤੁਹਾਡਾ ਰਿਜ਼ਿਊਮ ਦੇ ਦੇਖ ਕੇ ਉਹ ਤੁਹਾਡੇ ਤੋਂ ਇਹ ਸਾਰਾ ਮਤਲਬ ਥੰਬਨੇਲ ਹੋ ਗਿਆ, ਵੀਡੀਓ ਨੂੰ ਐਡਿਟ ਕਰਵਾਉਣਾ ਹੋ ਗਿਆ, ਸਾਰਾ ਕੁਝ ਤੁਹਾਡੇ ਤੋਂ ਬਣਾ ਲੈਣਗੇ। ਤੁਸੀਂ ਉਹਨਾਂ ਤੋਂ 100 ਡਾਲਰ ਤੋਂ ਲੈ ਕੇ 200 ਡਾਲਰ ਆ ਜਿਹੜਾ ਤੁਸੀਂ ਚਾਰਜ ਕਰ ਸਕਦੇ ਹੋ। ਨੰਬਰ 4 ਤਰੀਕਾ, ਜਿਹੜਾ ਚੌਥਾ ਤਰੀਕਾ, ਤੁਸੀਂ ਖੁਦ ਦਾ ਆਪਣਾ YouTube channel ਬਣਾ ਲਓ, ਖੁਦ ਦਾ YouTube channel ਬਣਾ ਲਓ, Facebook page ਬਣਾ ਲਓ, ਤੁਸੀਂ ਖੁਦ ਮਤਲਬ ਵੀ ਵੀਡੀਓ ਸ਼ੂਟ ਕਰਨ ਲੱਗ ਜਾਓ, ਵੀਡੀਓ ਨੂੰ ਐਡਿਟ ਕਰ ਲਓ, ਕੋਈ ਵੀ ਟੌਪਿਕ ਚੱਕ ਲਓ, ਕੋਈ ਵੀ ਜਿਹੜਾ ਤੁਹਾਨੂੰ ਟੌਪਿਕ ਵਧੀਆ ਲੱਗਦਾ ਵਾ, ਉਸ ਟੌਪਿਕ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਆਪਣੀ ਵੀਡੀਓ ਸ਼ੂਟ ਆਪੇ ਕਰੋ, ਆਪੇ ਐਡਿਟ ਕਰੋ, ਆਪੇ ਤੁਸੀਂ ਅਪਲੋਡ ਕਰੋ ਤੇ ਤੁਸੀਂ ਆਪ ਖੁਦ YouTube ਤੋਂ ਤੁਸੀਂ ਮਹੀਨੇ ਦੇ 50,000 ਰੁਪਏ ਬੜੇ ਆਰਾਮ ਨਾਲ ਕਮਾਓਗੇ। ਬਾਕੀ ਆ ਜਿਹੜੇ ਤੁਹਾਡੇ ਕਲਾਇੰਟ ਆਣਗੇ ਉਹ ਵੱਖਰੇ, ਯਾਨੀ ਕਿ ਤੁਸੀਂ ਲੱਖ ਰੁਪਏ ਤੋਂ ਜ਼ਿਆਦਾ ਤੁਸੀਂ ਮਹੀਨੇ ਦੇ ਜਿਹੜੇ ਤੁਸੀਂ ਪੈਸੇ ਇਹ ਕਮਾ ਸਕਦੇ ਹੋ। ਜਿਹੜੇ ਮੇਰੇ ਕੋਲ ਮੇਰੇ ਭੈਣ ਭਰਾ ਕਲਾਸਾਂ ਲਾਉਣ ਆਉਂਦੇ ਨੇ, ਉਹਨਾਂ ਨੂੰ ਮੈਂ ਸਾਰੀ ਚੀਜ਼ਾਂ ਸਿਖਾਈਆਂ ਹੋਈਆਂ ਨੇ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਥੰਬਨੇਲ ਕਿਵੇਂ ਬਣਾਉਣਾ, ਵੀਡੀਓ ਨੂੰ ਅਪਲੋਡ ਕਿਵੇਂ ਬਣਾਉਣਾ ਵਾ, ਹਨਾ। ਜਿਹੜੇ ਸੰਡੇ ਨੂੰ ਮੇਰੇ ਕੋਲ ਕਲਾਸ ਲਾਉਣ ਆਉਂਦੇ, ਉਹਨਾਂ ਨੂੰ ਮੈਂ ਸਾਰੀ ਚੀਜ਼ਾਂ ਸਿਖਾਈਆਂ ਹੋਈਆਂ ਨੇ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਆਹ ਚਾਰ ਚੀਜ਼ਾਂ ਸਿੱਖਣਾ ਚਾਹੁੰਦਾ ਸਿਰਫ 3 ਤੋਂ 4 ਘੰਟੇ ਦੇ ਵਿੱਚ, ਹਨਾ, ਤਾਂ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦਾ ਵਾ। ਤੇ ਮੇਰੇ ਕੋਲ ਉਹ ਐਤਵਾਰ ਨੂੰ ਮੇਰੀ ਜਿਹੜੀ ਸਾਡੀ ਐਤਵਾਰ ਨੂੰ ਕਲਾਸ ਲੱਗਦੀ ਆ, ਉਹਦੇ ਵਿੱਚ ਮੈਂ ਤੁਹਾਨੂੰ ਸਾਰੀ ਚੀਜ਼ਾਂ ਸਿਖਾ ਦਾਂਗਾ ਵੀ ਤੁਸੀਂ ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਮਤਲਬ ਵੀ ਐਡਿਟ ਕਰਨਾ, ਕਿਵੇਂ ਮਤਲਬ ਵੀ ਅਪਲੋਡ ਕਰਨਾ, ਕਿਵੇਂ ਤੁਸੀਂ ਕਲਾਇੰਟ ਦੇ ਮਤਲਬ ਲੈ ਕੇ ਆਉਣੇ, ਆਪਣੇ ਵਾਸਤੇ ਕਲਾਇੰਟ ਕਿਵੇਂ ਲੱਭ ਕੇ ਲੈ ਕੇ ਆਉਣੇ, ਕਿਵੇਂ ਤੁਸੀਂ ਉਹਨਾਂ ਦਾ ਕੰਮ ਕਰਨਾ ਵਾ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਜਿਹੜੀ ਮੇਰੀ ਕਲਾਸ ਲੱਗਦੀ ਆ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਅਗਰ ਤੁਸੀਂ ਉਹ ਕਲਾਸ ਲਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਹੋ ਜੀ। ਸੋ ਆਹ ਜਿਹੜਾ ਤਰੀਕਾ ਵਾ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਜੇ ਤੁਸੀਂ ਇਹ ਚਾਰ ਸਕਿੱਲਾਂ ਤੁਸੀਂ ਸਿੱਖ ਲੈਂਦੇ ਹੋ ਤਾਂ ਤੁਸੀਂ ਮਹੀਨੇ ਦੇ 1.5 ਤੋਂ 2 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਜਿਹੜਾ ਉਹ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।